ਬਾਬਾ ਜੀ, ਕਿਹੜਾ ਕੰਮ ਕਰਦੇ ਆ? ਇਹੀ ਆਪਣਾ ਢੋਆ ਢਵਾਈ ਦਾ ਕਿ ਉਤਰਾ
ਨਹੀਂ, ਜਿਹੜਾ ਮੈਂ ਤਾਂ ਗੱਲ ਹੀ ਹੈ।
ਜਿਹੜਾ ਮਿਲ ਜਾਏ ਕਰ ਲਈਦਾ। ਰਿਕਸ਼ਾ ਆਪਣਾ ਵਾ ਕਿ ਕਿਰਾਏ ਤੇ?
ਹਾਂਜੀ, ਆਪਣਾ।
ਆਪਣਾ ਵਾ?
ਹਾਂਜੀ।
ਧੰਨ ਗੁਰੂ ਰਾਮਦਾਸ, ਬਹੁਤਾ ਹੀ ਮੰਦਾ ਵਾ ਇਹਦੇ।
ਬਾਬਾ ਟੁੱਟ ਗਿਆ ਸਾਰਾ ਹੀ।
ਕਿੰਨੀ ਮਾਇਆ ਕਮਾ ਲਈ ਅੱਜ?
ਹਾਂਜੀ।
ਕਿੰਨੀ ਮਾਇਆ ਕਮਾ ਲਈ ਜੇ?
ਮੈਂ ਕਮਾਇਆ 70-80 ਰੁਪਏ ਬਣਾਇਆ।
70-80 ਰੁਪਏ। ਬਾਬਾ ਜੀ, 70-80 ਰੁਪਏ ਦਾ ਨਵਾਂ ਰਿਕਸ਼ਾ ਮਿਲਦਾ ਪਿਆ ਜੀ, ਲੈਣਾ ਜੀ ਨਵਾਂ?
70-80 ਦਾ।
70-80 ਰੁਪਏ ਦਾ ਮਿਲਣਾ ਜੀ, ਚਾਹੀਦਾ?
ਹਾਂ ਬਾਬਾ ਜੀ, ਲੈ ਲਓ।
ਚਲੋ ਫਿਰ ਚਲੀਏ ਆਪਾਂ ਜੇਸੀ ਰਿਕਸ਼ੇ ਵਾਲੇ ਬੱਕਰ ਮੰਡੀ ਦੇ ਅੰਦਰ, ਪਤਾ ਜੀ?
ਹਾਂ ਹਾਂ। ਹਾਂ ਬਾਬਾ।
ਚਲੋ ਉੱਥੇ ਪਹੁੰਚ ਜਾਓ।
ਆ ਬਾਈ ਬਹੁਤ ਹੀ ਪੁੰਨ ਦਾ ਕੰਮ ਕਰਦਾ, ਆਪਣੇ ਸਿੱਖ ਭਰਾਵਾਂ ਦੀ ਮਦਦ ਕਰਦਾ।
ਠੀਕ ਆ। 70 ਰੁਪਏ ਖੁੱਲੇ ਹੈਗੇ ਆ?
ਹਾਂਜੀ।
ਸਾਰਿਆਂ ਨੂੰ ਬਾਈ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਜਿਵੇਂ ਇਹ ਬਾਈ ਕਰਦਾ ਹੈਗਾ।
70 ਰੁਪਏ ਖੁੱਲੇ ਆ? ਦਿਖਾਓ
ਮੈਂ ਮਾਰੀ ਖਾ
ਦੇਖ,
ਕਿੰਨੇ ਆ?
50।
ਕਿਸੇ ਨੂੰ ਰਕਸ਼ਾ ਦਵਾਤਾ, ਕੰਮਕਾਰ ਦੇ ਕਾਬਲ ਬਣਾਉਂਦਾ ਗਾ ਸਾਰਿਆਂ ਨੂੰ,
ਆ 50 ਰੁਪਏ ਆ। ਚਲੋ ਆ 50 ਦਾ ਤੁਹਾਨੂੰ ਦੇ ਦੇਣੇ ਆ। ਆ ਜਾਓ ਫਿਰ। ਕਿੱਥੇ ਭਲਾ ਜਾਣਾ ਵਾ?
ਲਾਈਨਾਂ ਨੂੰ ਮੌਤ ਹੈ।
ਵੀ ਕਿਸੇ ਨੂੰ ਰੇਹੜੀ ਦਵਾ ਤੇ ਕਿਸੇ ਨੂੰ ਰਕਸ਼ਾ, ਵੀ ਜਾਣੀ ਕਿ ਮਿਹਨਤ ਕਰਕੇ ਖਾ ਸਕੇ।
ਨਾਈ ਵਾਲੇ ਮੋੜ ਤੇ ਜੇਸੀ ਰਿਕਸ਼ੇ ਵਾਲੇ ਹੈਗੇ ਨਾ, ਜਾਂ ਜੇਸੀ
ਦੇਸੀ।
ਆਪਣਿਆਂ ਨੂੰ
ਜੇਸੀ
ਦੇਸੀ।
ਸਾਰਿਆਂ ਨੂੰ ਸਿੱਖ ਭਰਾਵਾਂ ਨੂੰ ਇਹੀ ਕੰਮ ਕਰਨਾ ਚਾਹੀਦਾ,
ਪਤਾ ਹੀ ਹੈ?
ਦੇਖਦੇ ਹੁਣ।
ਮੈਂ ਤੁਹਾਨੂੰ ਹੁਣੇ ਲਿਖ ਦਿੰਦਾ।
ਆਪਣੇ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ।
ਉੱਥੇ ਤੁਸੀਂ ਪਹੁੰਚ ਕੇ ਕਹਿਣਾ ਵਾ ਨਿਰਵੈਰ ਭਾਈ ਨੇ ਇੱਥੇ ਭੇਜਿਆ ਵਾ।
ਹਾਂਜੀ।
ਕਿਹਨੇ ਭੇਜਿਆ?
ਅੱਛਾ, ਨਰਾਇ ਪਾ ਦਿੰਦੇ।
ਨਿਰਵੈਰ ਭਾਈ ਨੇ ਭੇਜਿਆ ਵਾ। ਤੇ ਤੁਸੀਂ ਰਿਕਸ਼ਾ ਲੈ ਕੇ ਜਾਓ, ਆ 50 ਰੁਪਏ ਦੇ ਵਿੱਚ ਤੁਹਾਨੂੰ ਨਵਾਂ ਰਿਕਸ਼ਾ ਮਿਲ ਜੂਗਾ। ਹੁਣੇ ਹੁਣੇ ਚੱਲ ਜਿਓ, ਮੈਂ ਤੁਹਾਨੂੰ ਲਿਖ ਕੇ ਦੇ ਦੇਣਾ। ਆ ਮੇਰਾ ਇੱਕ ਨੰਬਰ, ਉੱਥੇ ਜਾ ਕੇ ਮੇਰੀ ਫੋਨ ਤੇ ਗੱਲ ਕਰਵਾ ਦਿਓ। ਗੱਲ ਸੁਣੋ, ਆ 50 ਰੁਪਏ ਦਾ ਜੇ ਨਵਾਂ ਰਿਕਸ਼ਾ। ਚਲੋ ਪਹੁੰਚ ਪਹੁੰਚ, ਮੈਂ ਆ ਗਿਆ। ਧੰਨ ਗੁਰੂ ਰਾਮਦਾਸ। ਸੋ ਅਜਿਹੇ ਬਜ਼ੁਰਗਾਂ ਨੂੰ ਭਾਜੀ, ਮਤਲਬ ਹੁਣ ਇਹਦੇ ਮਨ ਦਾ ਖਾਬ ਆ, ਇਹਦੇ ਮਨ ਦਾ ਖਾਬ ਆ। ਹੁਣ ਇਹਨੂੰ ਜਾਂਦੇ ਜਾਂਦੇ ਰਿਕਸ਼ਾ ਮਿਲ ਜਾਣਾ ਨਵਾਂ, ਤੇ ਤੁਹਾਡਾ ਗੁਰੂ ਕਿੰਨਾ ਖੁਸ਼ ਹੋਣਾ। ਤੁਸੀਂ ਆਪ ਸੋਚੋ ਉਹ ਕਿੰਨਾ ਖੁਸ਼ ਹੋਊਗਾ ਬਜ਼ੁਰਗ। ਉਸ ਤੋਂ ਬਾਅਦ ਤੁਹਾਡਾ ਗੁਰੂ ਕਿੰਨਾ ਖੁਸ਼ ਹੋਊਗਾ ਕਿ ਸਿੰਘਾ ਤੂੰ ਮੇਰੇ ਪੁੱਤ ਨੂੰ ਤੂੰ ਲੈ ਕੇ ਦਿੱਤਾ, ਹਨਾ।
ਉਹਦੇ ਵਾਸਤੇ ਗੱਡੀ ਬਣ ਜਾਣੀ ਸੀ।
ਕਾਰ ਉਹਦੇ ਲਈ ਕਾਰ ਆ, ਇਸ ਬਜ਼ੁਰਗ ਵਾਸਤੇ ਕਾਰ ਆ। ਤੇ ਤਾਂ ਦੀ ਧੀ ਪੁੱਤ ਕੋਈ ਵਾਈਫ ਹੋਏਗੀ ਹਨਾ ਬਜ਼ੁਰਗ ਦੀ, ਉਹਨੇ ਪੁੱਛੋਗੀ ਕਿੱਥੋਂ ਲੈ ਗਿਆ, ਉਹ ਕਹੂਗਾ ਕਿ ਸਿੰਘ ਮਿਲਿਆ ਸੀ, ਦਮਾਲਾ ਬੰਨਿਆ ਸੀ, ਧੰਨ ਗੁਰੂ ਰਾਮਦਾਸ ਬੋਲਦਾ ਸੀ, ਉਹਨੇ ਮੈਨੂੰ ਲਿਆਤਾ। ਉਹਦੀ ਵਹੁਟੀ ਨੇ ਕਹਿਣਾ ਪੱਕਾ ਉਹ ਗੁਰੂ ਰਾਮਦਾਸ ਹੀ ਹੋਣਾ, ਉਹਦਾ ਹੋਰ ਵਿਸ਼ਵਾਸ ਗੁਰੂ ਰਾਮਦਾਸ ਤੇ ਪੱਕਾ ਹੋ ਜਾਣਾ। ਠੀਕ ਹੈ ਨਾ ਭਾਜੀ? ਇਹ ਚੀਜ਼ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ। ਹਾਂਜੀ ਬਾਬਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੈਂ ਕਹੀ ਲੱਗਾ। ਹਾਂਜੀ ਹਾਂਜੀ ਹਾਂਜੀ।
ਵੇਖ ਲਈ ਗੱਡੀ ਆ ਗਈ? ਠੀਕ ਹੈ, ਪਸੰਦ ਆ ਗਈ ਹੈ?
ਹਾਂ ਜੀ, ਆ ਗਈ।
ਕਿੰਨੇ ਦੀ ਲਈ ਆਪਾਂ? ਹੈ 50 ਰੁਪਏ ਦੀ।
ਪੰਜਾਹਾਂ ਦੀ ਬਾਬਾ ਜੀ।
ਬਹੁਤ ਹੀ ਵਧੀਆ ਬਾਈ ਦੀ ਸੋਚ ਬਹੁਤ ਹੀ।
ਠੀਕ ਹੈ, ਰੰਗ ਠੀਕ ਹੈ, ਪਸੰਦ ਆ ਗਿਆ?
ਹਾਂਜੀ ਹਾਂਜੀ, ਕਹਿੰਦਾ ਜੀ।
ਬਾਬਾ ਜੀ, ਤੁਹਾਨੂੰ ਪਤਾ ਸੀ ਤੁਹਾਨੂੰ ਗੱਡੀ ਮਿਲਣੀ ਹੈ?
ਨਾ, ਇਹ ਮੈਨੂੰ ਨਹੀਂ ਪਤਾ, ਨਾ ਮੈਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਸੀ ਹੈਗਾ ਬਾਬਾ ਜੀ।
ਕੁਛ ਨਹੀਂ ਪਤਾ ਜੀ।
ਮੈਂ ਤਾਂ ਆਪਣੇ ਧਿਆਨ ਜਾਂਦਾ ਪਿਆ ਜੀ।
ਇਹ ਤੁਹਾਡੇ ਗੁਰੂ ਨੇ ਦਿੱਤੀ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਬਾਬਾ ਦੀਪ ਸਿੰਘ ਵੀ
ਕਿਹਨੇ ਦਿੱਤੀ ਆ?
ਗੁਰੂ ਰਾਮਦਾਸ ਨੇ ਜੀ, ਬਾਬਾ ਦੀਪ ਸਿੰਘ ਨੇ।
ਗੁਰੂ ਰਾਮਦਾਸ ਪਾਤਸ਼ਾਹ ਨੇ, ਬਾਬਾ ਦੀਪ ਸਿੰਘ ਨੇ, ਠੀਕ ਹੈ ਨਾ?
ਹਾਂਜੀ ਹਾਂਜੀ
ਇਹ ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤੀ ਹੈ। ਤੁਹਾਡਾ ਰਿਕਸ਼ਾ ਬੜਾ ਖਰਾਬ ਸੀ ਤੇ ਇਸ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਨੂੰ ਭੇਜਿਆ ਤੇ ਇਸ ਕਰਕੇ ਤੁਹਾਡੀ ਗੱਡੀ ਨਵੀਂ ਬਣ ਗਈ ਹੈ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਤੁਹਾਡੀ ਮਿਹਰਬਾਨੀ ਨਾਲ।
ਠੀਕ ਹੈ, ਚਲੋ ਆਜੋ ਬਈਏ 2 ਮਿੰਟ। ਨਹੀਂ ਨਹੀਂ, ਮੇਰੀ ਮਿਹਰਬਾਨੀ ਕੋਈ ਨਹੀਂ ਬਾਬਾ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤੀ ਹੈਗੀ ਹੈ।
ਹੂੰ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਜਦੋਂ ਗੱਡੀ ਘਰੇ ਲੈ ਕੇ ਜਾਓਗੇ ਤਾਂ ਮਾਤਾ ਕੀ ਕਹੂਗੀ ਫਿਰ?
ਮਾਤਾ ਬੜੀ ਖੁਸ਼ ਹੋਏਗੀ, ਬੱਚੇ ਬੜੇ ਖੁਸ਼ ਹੋਣਗੇ।
ਮਾਤਾ ਵੀ ਖੁਸ਼ ਹੋਊਗੀ।
ਹਾਂਜੀ
ਉਹਨੇ ਤੈਨੂੰ ਕਹਿਣਾ ਕਿੱਥੋਂ ਲੈ ਕੇ ਆ ਗਿਆ, ਫਿਰ ਕੀ ਕਹੇਗਾ ਬਾਪੂ?
ਹਾਂ
ਤੁਸੀਂ ਕਿਉਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਹਾਂ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤੀ ਆ, ਠੀਕ ਹੈ ਨਾ?
ਹਾਂਜੀ, ਗੁਰੂ ਰਾਮਦਾਸ, ਹਾਂਜੀ, ਗੁਰੂ ਰਾਮਦਾਸ ਪਾਤਸ਼ਾਹ। ਹਾਂਜੀ, ਠੀਕ ਹੈ।
ਮਾਤਾ ਜੀ ਕਹੂਗੀ ਕਿਹਨੇ ਦਿੱਤੀ, ਫਿਰ ਕੀ ਕਹਿਣਾ?
ਗੁਰੂ ਰਾਮਦਾਸ ਦੇ
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਤੁਹਾਨੂੰ, ਠੀਕ ਹੈ। ਤੁਹਾਡਾ ਗੁਰੂ ਬੜਾ ਬੇਅੰਤ ਹੈ।
ਗੁਰੂ ਰਾਮਦਾਸ ਬਹੁਤ ਹੈ।
ਬਾਬਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਭਲਾ?
ਮੇਰੀ ਉਮਰ ਬਾਅਦ 75 ਤੇ 6 70 ਸਾਲ ਦੀ ਹੋ ਗਈ ਆ।
70 ਸਾਲ।
70 ਛੇ,
ਅੱਛਾ, 76 6 76 ਸਾਲ ਦੀ।
70 ਛੇ ਛੇ।
ਵਾਹਿਗੁਰੂ ਵਾਹਿਗੁਰੂ। ਕਿੰਨੀ ਮਾਇਆ ਕਮਾਉਂਦੇ ਰੋਜ਼ ਤੇ ਬਾਬਾ ਜੀ?
ਬਾਬਾ ਜੀ ਇਹੋ ਜਿਹੇ ਕਈ 100, ਕਈ 150 ਆਪਣਾ ਗੁਜ਼ਾਰਾ।
150-200 ਰੁਪਈਆ, ਹਨਾ? ਤੇ ਸ਼ੁਕਰ ਹੋ ਜਾਂਦਾ ਇੰਨੇ ਚ, 150-200 ਚ?
ਆ ਬਾਬਾ ਜੀ ਲੈਣਾ ਆਟਾ ਲੈ ਆਉਂਦਾ ਵਾ, ਥੋੜ੍ਹਾ ਬਹੁਤਾ ਤੇਲ ਤੂਲ ਲੈ ਆਈਦਾ ਵਾ, ਤੇ ਖੰਡ ਲੈ ਆਈਦੀ ਆ।
ਹਾਂ, ਕਦੀ ਕਿਸੇ ਨੇ ਕਿਹਾ ਨਹੀਂ ਕਿ ਬਾਪੂ ਆ ਮੈਂ ਤੈਨੂੰ ਰਿਕਸ਼ਾ ਲਿਆ ਦੇਵਾਂ, ਤੇਰਾ ਰਿਕਸ਼ਾ ਬੜਾ ਖਰਾਬ ਆ?
ਮੈਨੂੰ ਕਹਿੰਦੇ ਨਹੀਂ ਕਿਹਾ, ਮੈਂ ਕਿਵੇਂ ਗਿਆ ਤਾਲੀ ਪਿਆ ਨਹੀਂ।
ਕਦੀ ਨਹੀਂ ਕਿਹਾ ਕਿਸੇ ਨੇ? ਵਾਹਿਗੁਰੂ ਵਾਹਿਗੁਰੂ। ਤੇ ਕਦੀ ਗੁਰੂ ਤੇ ਕੋਈ ਗਿਲਾ ਹੋਇਆ? ਗੁਰੂ ਰਾਮਦਾਸ ਪਾਤਸ਼ਾਹ ਦੇ ਗਰੀਬੀ ਦਿੱਤੀ, ਕੋਈ ਵੀ ਗਿਲਾ ਨਹੀਂ, ਭਾਵੇਂ ਗਰੀਬੀ ਹੈ?
ਨਾ ਨਾ, ਕੋਈ ਗਿਲਾ ਨਹੀਂ, ਨਾ ਕਿਸੇ ਦਾ ਨਾ ਹੀ ਕੋਈ ਗਿਲਾ ਨਹੀਂ।
ਨਹੀਂ। ਵਾਹਿਗੁਰੂ ਵਾਹਿਗੁਰੂ
ਉਹਨਾਂ ਦਾ ਪੈਰ ਪਾਉਂਦਾ ਤੂੰ।
ਵਾਹਿਗੁਰੂ। ਸ਼ੁਕਰ ਹੈ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ।
ਹਾਂਜੀ
ਸੋ ਸਿੰਘੋ, ਅਜਿਹੇ ਬਾਬੇ ਆ ਵੇਖ ਲੋ, ਸਾਨੂੰ ਕੋਈ ਨਹੀਂ ਪੁੱਛਦਾ।
ਹਾਂ ਜੀ
ਅਸੀਂ ਵੱਡੇ ਵੱਡੇ ਲੰਗਰ ਲਾ ਤੇ ਹਨਾ ਲੋਕਾਂ ਨੂੰ ਖਵਾਤਾ, ਪਰ ਆਪਣੇ ਸਾਡੇ ਬਾਬੇ ਹੈ ਆ ਬੁੱਢੇ ਬੁੱਢੇ ਹੱਥ ਹੋ ਗਏ ਆ ਤੇ ਬੁੱਢੇ ਹੱਥਾਂ ਨਾਲ ਹੱਲੇ ਵੀ ਰਿਕਸ਼ਾ ਚਲਾਉਂਦੇ ਆ, ਪਰ ਸਾਨੂੰ ਕੋਈ ਨਹੀਂ ਪੁੱਛਦਾ, ਸਾਨੂੰ ਕੋਈ ਨਹੀਂ ਪੁੱਛਦਾ, ਕਿਉਂਕਿ ਸਾਡੇ ਸਿਰਾਂ ਦੇ ਉੱਤੇ ਦਸਤਾਰ ਆ ਤੇ ਸਭ ਨੂੰ ਇਹੀ ਲੱਗਦਾ ਕਿ ਇਹ ਠੀਕ ਠਾਕ ਹੀ ਹੋਣੇ ਆ।
ਹਾਂ ਹਾਂਜੀ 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 ਹਾਂ
ਇੰਝ ਹੀ ਲੱਗਦਾ ਜੀ ਸਾਡੇ ਆ ਭਰਾਵਾਂ ਨੂੰ ਇੰਝ ਲੱਗਦਾ, ਸਾਡੇ ਜਿਹੜੇ ਨੌਜਵਾਨ ਆ, ਯੰਗਸਟਰ, ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਬਾਬੇ ਨੇ ਪੱਗ ਬੰਨੀ ਹੈ ਤਾਂ ਠੀਕ ਹੀ ਹੋਣਾ, ਰਿਕਸ਼ਾ ਚਲਾਉਂਦਾ ਪਿਆ, ਪਰ ਇਹ ਨਹੀਂ ਪਤਾ ਕਿ ਬਾਬੇ ਦੀ ਜੇਬ 'ਚ ਸਾਰੇ 50 ਰੁਪਏ ਕਮਾਏ ਆ ਸ਼ਾਮ ਤੱਕ।
ਹਾਂ ਹਾਂਜੀ ਹਾਂਜੀ, ਠੀਕ ਹੈ ਨਾ। ਹਾਂ ਹਾਂਜੀ ਹਾਂ ਹਾਂ, 50 50।
ਆ 50 ਰੁਪਏ ਕਮਾਏ ਨਾ ਅੱਜ ਤੁਸੀਂ, ਤੇ ਸਾਡੇ ਬਾਬਿਆਂ ਨੇ 50 ਰੁਪਏ ਕਮਾਏ ਆ, ਇਹ ਨਹੀਂ ਦਿਖਦਾ।
ਹੂੰ ਹੂੰ
ਧੰਨ ਗੁਰੂ ਰਾਮਦਾਸ। ਆ ਜਾਓ ਅੰਦਰ। ਧੰਨ ਗੁਰੂ ਰਾਮਦਾਸ ਜੀ। ਲਾਓ ਆ ਪੈਸੇ ਦਈਏ ਰਿਕਸ਼ੇ ਦੇ। ਕਿੰਨੇ ਪੈਸੇ ਆ?
ਇਹ 50
50 ਰੁਪਏ। ਆ 50 ਰੁਪਏ ਦੇ ਵਿੱਚ ਤੁਸੀਂ ਰਿਕਸ਼ਾ ਲਿਆ ਜੇ ਤੇ ਬਾਬਿਓ, ਠੀਕ ਹੈ?
50 ਗੁਰੂ ਰਾਮਦਾਸ।
ਇਹ ਕੋਈ ਦਾਨ ਨਹੀਂ ਹੈਗਾ, ਠੀਕ ਹੈ?
ਹਾਂ, ਠੀਕ।
ਅਸੀਂ ਤੁਹਾਨੂੰ ਇਹ 50 ਰੁਪਏ ਦੇ ਵਿੱਚ ਦੇ ਰਹੇ ਹਾਂ, ਠੀਕ ਹੈ?
ਹਾਂਜੀ
ਲਿਆਓ ਸਿੰਘ ਸਾਹਿਬ ਜੀ, ਆਹ ਦਾ ਬਿੱਲ ਜੇ, ਠੀਕ ਹੈ?
ਹਾਂਜੀ, 50 ਆ ਗਿਆ।
ਹਾਂ।
ਚਲੋ ਬਹੁਤ ਸੋਹਣਾ ਬਾਬਾ ਜੀ, ਇਹ ਤੁਸੀਂ 50 ਰੁਪਏ ਦਾ ਖਰੀਦਿਆ, ਠੀਕ ਹੈ?
ਹਾਂਜੀ।
ਚਲੋ ਮਿਹਰਬਾਨੀ। ਆਓ ਵੇਖੋ, ਚਲਾ ਕੇ ਆਇਓ, ਵੇਖੋ ਮਾੜਾ ਚਲਾ ਕੇ, ਸਹੀ ਆ, ਹਲਕੀ ਆ। ਧੰਨ ਗੁਰੂ ਰਾਮਦਾਸ ਜੀ। ਵੇਖੋ ਵੇਖੋ ਚਲਾ ਕੇ। ਧੰਨ ਗੁਰੂ ਰਾਮਦਾਸ ਜੀ। ਧੰਨ, ਹਾਂ ਵੇਖੋ ਚਲਾ ਕੇ ਵੇਖੋ ਬਾਬਾ ਜੀ। ਧੰਨ ਗੁਰੂ ਰਾਮਦਾਸ ਜੀ। ਸੋ ਬਾਬਾ ਜੀ ਨੂੰ ਨਵੀਂ ਗੱਡੀ ਮਿਲ ਗਈ ਹੈ ਜੀ। ਸੋ ਇਸ ਤਰ੍ਹਾਂ ਦੀਆਂ ਛਬੀਲਾਂ ਲਾਓ ਕਿ ਜਿਹਦੇ ਨਾਲ ਕਿਸੇ ਦੀ ਰੋਟੀ ਚੱਲ ਪਵੇ। ਬਜ਼ੁਰਗਾਂ ਦਾ ਰਿਕਸ਼ਾ ਬੜਾ ਖਰਾਬ ਸੀ, ਸੋ ਅੱਜ ਨਵਾਂ ਰਿਕਸ਼ਾ ਲੈ ਦਿੱਤਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲਿਆਓ ਲਿਆਓ ਤੇ ਪਿਆਰੇ, ਉੱਧਰ ਲਿਆਓ। ਧੰਨ ਗੁਰੂ ਰਾਮਦਾਸ ਜੀ। ਠੀਕ ਹੈ ਤੇ ਬਾਬਿਓ, ਚੜ੍ਹਦੀ ਕਲਾ, ਹਲਕਾ ਹੁਣ ਉਹਦੇ ਨੂੰ, ਹੁਣ ਸਵਾਰੀ ਬੈਠੂਗੀ।
ਹਾਂ, ਹਾਂਜੀ, ਹੁਣ ਹੋਇਆ ਪਿਆ ਵਾਹਿਗੁਰੂ।
ਧੰਨ ਗੁਰੂ ਰਾਮਦਾਸ। ਖੁਸ਼ ਹੋ ਹੈ?
ਹੋ ਗਿਆ ਜੀ।
ਖੁਸ਼ ਹੋ ਨਾ? ਚਲੋ ਸ਼ੁਕਰ ਸ਼ੁਕਰ ਗੁਰੂ ਰਾਮਦਾਸ ਪਾਤਸ਼ਾਹ। ਹੁਣ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਜਿਹਨੇ ਤੁਹਾਨੂੰ ਨਵੀਂ ਗੱਡੀ ਲੈਤੀ ਆ, ਠੀਕ ਹੈ ਨਾ?
ਹਾਂਜੀ, ਗਈ ਰਾਮਦਾਸ।
ਇਹ ਗੱਡੀ ਤੁਸੀਂ 50 ਰੁਪਏ ਚ ਲਈ ਆ ਗੁਰੂ ਰਾਮਦਾਸ ਪਾਤਸ਼ਾਹ ਕੋ, ਠੀਕ ਹੈ?
ਹਾਂਜੀ, ਹਾਂਜੀ, ਹਾਂਜੀ।
ਤੁਹਾਡਾ ਗੁਰੂ ਬੜਾ ਬੇਅੰਤ ਆ, ਠੀਕ ਹੈ? ਚਲੋ ਬਾਬੀ ਹੁਣ ਧਿਆਨ ਨਾਲ ਜਾਇਓ। ਠੀਕ ਹੈ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧਿਆਨ ਨਾਲ ਜਾਇਓ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।